ਆਖਰ ਕੀ ਕਾਰਨ ਹਨ ਕਿ ਭੂਮੱਧ ਸਾਗਰ ਲਗਾਤਾਰ ਪ੍ਰਵਾਸੀਆਂ ਦੇ ਲਈ ਕਾਲ ਬਣਦਾ ਜਾ ਰਿਹਾ ਆ? ਇਸ ਰਸਤੇ ਬਹੁਤ ਘੱਟ ਲੋਕ ਅਜਿਹੇ ਹਨ ਜਿਹੜੇ ਕਿ ਇਸ ਰਾਹ ਦੇ ਪੰਧੀ ਬਣਦੇ ਹਨ ਤੇ ਸਹੀ ਸਲਾਮਤ ਆਪਣੀ ਮੰਜ਼ਿਲ ਤੇ ਪਹੁੰਚਦੇ ਹਨ। ਬੀਤੇ ਦਿਨ ਇਸੇ ਹੀ ਰਾਸਤੇ ਦੇ ਪੰਧੀ ਬਣੇ 27 ਲੋਕਾਂ ਦੀ ਦਰਦਨਾਕ ਮੌਤ ਜਿਹੜੀ ਆ, ਇਟਲੀ ਦੇ ਨੇੜੇ ਜਿਹੜਾ ਟਾਪੂ ਆ ਲਾਂਪੇਦੂਸਾ, ਉੱਥੇ ਇੱਕ ਕਸ਼ਤੀ ਪਲਟ ਗਈ ਜਿਹੜੀ ਕਿ ਖਚਾ ਖਚ ਯਾਤਰੀਆਂ ਦੇ ਨਾਲ ਵੱਧ ਲੋੜ ਤੋਂ ਜ਼ਿਆਦਾ ਯਾਤਰੀ ਬੈਠੇ ਸੀ, ਉਹ ਪਲਟ ਗਈ। ਸਮੁੰਦਰ ਦੇ ਵਿੱਚ ਬਹਾਓ ਪਾਣੀ ਦਾ ਤੇਜ਼ ਸੀਗਾ ਤੇ ਪਲਟਣ ਦੇ ਨਾਲ 27 ਲੋਕਾਂ ਦੀ ਦਰਦਨਾਕ ਮੌਤ ਹੋ ਜਾਣ ਦੀ ਜਿਹੜੀ ਖਬਰ ਆ ਹੁਣ ਤੱਕ ਸਾਹਮਣੇ ਆ ਰਹੀ ਹੈ, ਜਦੋਂ ਕਿ ਕਈ ਲੋਕ ਲਾਪਤਾ ਦੱਸੇ ਜਾ ਰਹੇ ਹਨ। ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਬੇਸ਼ੱਕ ਕਿ ਰਾਹਤ ਕਰਮਚਾਰੀ ਹਰਕਤ ਵਿੱਚ ਆ ਗਏ, ਪਰ ਇਸ ਦੇ ਬਾਵਜੂਦ ਹਲੇ ਤੱਕ ਵੀ ਕਈ ਲੋਕ ਜਿਹੜੇ ਆ ਉਹ ਲਾਪਤਾ ਦੱਸੇ ਜਾ ਰਹੇ ਹਨ, ਜਦੋਂ ਕਿ ਇਸ ਸਫ਼ਰ ਦੇ ਵਿੱਚ ਦੋ ਕਸ਼ਤੀਆਂ ਦੇ ਵਿੱਚ 100 ਤੋਂ ਉੱਪਰ ਲੋਕ ਜਿਹੜੇ ਆ ਇਹ ਸਫ਼ਰ ਕਰ ਰਹੇ ਸਨ, ਇਟਲੀ ਨੂੰ ਆ ਰਹੇ ਸਨ। ਲੀਬੀਆ ਦੇ ਜਾਵੀਆ ਸਮੁੰਦਰੀ ਤੱਟ ਤੋਂ ਚੱਲੇ ਇਹ ਲੋਕ ਸ਼ਾਇਦ ਨਹੀਂ ਜਾਣਦੇ ਸਨ ਕਿ ਇਹ ਸਫ਼ਰ ਉਹਨਾਂ ਦਾ ਆਖਰੀ ਸਫ਼ਰ ਸਾਬਤ ਹੋ ਸਕਦਾ ਆ।